Mara Ishir Seng Vishnu, Pak Van diye Sohan Mara Ishir Seng Vishnu, Pak Van diye Sohan singh vishnu bhagwan deed sohang marai sher singh vishnu bhagwan deed sohang marai sher singh vishnu ਭਗਵਾਨ ਦੀ ਜੈ ਸਤਕਾਰ ਜੋ ਹਰ ਸੰਗਤ ਜੀਓ ਪਰਮੇਸ਼ਰ ਨੇ ਕਿਰਪਾ ਕੀਤੀ ਹੈ ਆਪ ਜੀ ਸਭ ਤੇ ਲਿਖ ਸੰਜੀ ਕੀਤੀ ਆਓ ਜਿਸ ਨੇ ਸੱਚ ਦਾ ਮੰਨਣਾ ਕਹਿਣਾ ਆਓ ਜਿਸ ਨੇ ਸੱਚ ਦਾ ਮੰਨਣਾ ਕਹਿਣਾ ਲਿਖਤਾ ਵਿੱਚ ਪਰਮੇਸ਼ਰ ਨੇ ਫਰਮਾਇਆ ਗ੍ਰੰਥ ਨੰਬਰ 23 ਦੇ ਲਿਖਤੇ ਆਪਾਦਰਾਂ ਦੀ ਅੱਜ ਤੋਂ ਲੇਖ ਲਿਖਣਾ ਲਿਖ ਲੈਣਾ ਕਿਹੜਾ ਲੇਖ ਪੂਰਨ ਨੂੰ ਗੁਰੂ ਕੋਈ ਨਾ ਕਹੇਗਾ ਕੋਈ ਗੁਰਸ਼ਿਕ ਨਾਲ ਆਪਣੀ ਜਵਾਨ ਤੇ ਕਲਮ ਦੀ ਕਲਮ ਸ਼ਹੀਦ ਦਵਾਤੀ ਉਹ ਮਨਰਾ ਕੇ ਨਹੀਂ ਮੰਨਣਾ ਇਹ ਬਾਤ ਹੀ ਗੱਲ ਹੈ ਇਹ ਵੀ ਗੱਲ ਹੈ निरंकार का रूप निरंकार पूर्ण नजरी परमेश्वर ने कहा बाणी के राही जे तीस परमात्मा समझो समझना कर नहीं समझना यह नहीं गल फिर वह गल होनी परमेश्वर ने की जब बाणी ना मनेगा तो वह फिर मेनु मेरे भगवान जी

ਸੰਤ ਮਣੀ ਸਿੰਘ ਦਾ ਲੇਖ ਹੈ ਬਹੁਤ ਹੀ ਪਿਆਰਾ ਛੋਟਾ ਜਿਹਾ ਲੇਖ ਹੈ ਜਦੋਂ 1960 ਬਿਕਰਮੀ ਦੇ ਵਿੱਚ ਸੰਤ ਮਣੀ ਸਿੰਘ ਜੇਲ ਮਸਤੂਆਨਾ ਸੰਗਰੂਰ ਨਹੀਂ ਮਸਤੂਆਨਾ ਲਿਖਿਆ ਹਰ ਬਾਣੀ ਦੇ ਵਿੱਚ ਕਈ ਮੇਰੇ ਕੋਲ ਦੋ ਸਿੱਖਾਂ ਨਾਲ ਬੜਾ ਇਤਰਾਜ਼ ਕੀਤਾ ਸੀ ਮਸਤੂਆਨਾ ਲਿਖਿਆ ਮੈਂ ਫੇਰ ਕਰ ਕਹਿ ਦਿੰਦਾ ਉੱਥੇ ਬੱਕਰੇ ਵਾਂਗ ਰੋਂਦਾ ਸੀ ਹਰ ਬਾਣੀ ਦੇ ਵਿੱਚ ਇਸ ਤਰ੍ਹਾਂ ਲਿਖਿਆ ਉਦੋਂ ਮਾਰੇ ਸ਼ੇ ਸਿੰਘ ਦੀ ਆਜੂ 18 ਸਾਲ ਸੀ ਉਸ ਵੇਲੇ ਵੀ ਉਸ ਦੇ ਪਰ ਭਗਵਾਨ ਦਾ ਪਰਦਾ ਪਿਆਰ ਚੱਕਿਆ ਨਹੀਂ ਸੀ ਗਿਆ ਕਿਉਂ ਜਿਹੜਾ ਸੰਤ ਮਣੀ ਸਿੰਘ ਸੀ ਉਹ ਦੁਆਪਰ ਦਾ ਕੌਣ ਸੀ ਅਰਜਨ ਸੀ ਤੇ ਕ੍ਰਿਸ਼ਨ ਆਜੇ ਨੂੰ ਕੀ ਕਿਹਾ ਸੀ ਉਹਦੇ ਸਿਰ ਤੇ ਪੰਜ ਮੁਕੀ ਸੋਹੇ ਤੇ ਪੜਦਾ ਵੀ ਮੇ ਚੱਕਿਆ ਜਾਂਦਾ ਸਜਣਾ ਗ੍ਰੰਥਨਮ ਬਰਦਾਸਤੀ ਲਿਖਤੇ ਆ 1260 ਨੰਬਰ ਪੇਜ ਤੋਂ ਮੈਂ ਸ਼ੁਰੂ ਕਰ ਰਿਹਾ ਲਿਖਤ ਲਪੀ ਹੈ ਚੰਦ ਲਾਈਨਾ मणि सिंह संत मणि सिंह करे पुकार प्रभ अगे शीस सचुकाईया प्रभ अगे शीस चुकाइया तू आज बाद निराकार निरवैर खेल खिलाएंदा मैं सरगुण बनया तेरा यार मैं सरगुण बनया तेरा यार अपना पल्लू तेरे हाथ फड़ाइया अपना पल्लू तेरे हाथ फड़ाइया अंत में वेखा की वेखा तेरा सच सचा दरबार कवन रूप मात लोग लगाएगा मैं ये देखना है कि देखना है फिर सुन लो कवन रूप मात लोग लगाएगा तेरी जोत मेरा आधार मेरी जोत तेरा कार सोहाएगा वो कहता मैं देखना है कि तो कालजुगंत विच तू तो तू तो केड़ा रूप मात लोग दे विच तू तो लगा के मिलना ले गल करेगा ਏਕਾ ਵਖਸ਼ ਕਰ ਮੇਰੇ ਨਿਰੰਕਾਰ ਏਕਾ ਆਪਣੀ ਝੋਲੀ ਅੱਗੇ ਡਾਇੰਦਾ ਤੂੰ ਜੋਦਾ ਸੂਰ ਵੀਰ ਬਲਕਾਰ ਤੇਰਾ ਅੰਤ ਕੋਈ ਨਾ ਆਇੰਦਾ ਤੇਰਾ ਕੋਈ ਅੰਤ ਨਹੀਂ ਮੈਂ ਹੋਕਾ ਦੇਵਾ ਵਾਰੋ ਵਾਰ ਮੈਂ ਹੋਕਾ ਦੇਵਾ ਵਾਰੋ ਵਾਰ ਗਲੀ-ਦਲੀ ਆਪ ਸੁਣਾਇੰਦਾ ਉਹ ਗਲੀ-ਗਲੀ ਕਿਆਉਂ ਨਾ ਹੋਕਾ ਦਿੱਤਾ ਮੈਂ ਜਾਵਾਂ ਤੇਰੇ ਦਰਵਾਰ ਹਰ ਮੰਦਰ ਤੇਰਾ ਚਰਨ ਟਿਕਾਏਂਦਾ ਹਰ ਮੰਦਰ ਵੀ ਗਿਆ ਸੀ ਤੇਰਾ ਚਰਮੰਡ ਕਾਇਦਾ ਮੈਂ ਆਨੰਦਪੁਰ ਵੇਖਾਂ ਤੇਰੀ ਬੁਲਜ਼ਾਰ ਆਨੰਦਪੁਰ ਵੀ ਗਿਆ ਸੀ ਉਹ ਰੋਲਾ ਪਾਇਆ ਸੀ ਉਸਨੇ ਘਰ ਸਾਚਾ ਸੋਭਾਂ ਪਾਇਦਾ ਤੂੰ ਦੇਣਾ ਦਰਸਦਾਰ ਤੂੰ ਦੇਣਾ ਦਰਸਦਾਰ ਦਰ ਇੱਕਾ ਮੰਗ ਮੰਗਾਏਂਦਾ ਮੰਗ ਮੰਗ ਰਿਹਾ ਸੰਤ ਮਹੰਤ ਸਿੰਘ ਅਗੋਂ ਬੋਲੇ ਸ਼ਬਦੀ ਧਾਰ ਅਗੋਂ ਬੋਲੇ ਸ਼ਬਦੀ ਧਾਰ ਨਿਰਗੁਣ ਨਿਰਗੁਣ ਹੁਕਮ ਜੇ ਨਾ ਆਇਂਦਾ ਸੁਣ ਲਿਓ ਹੁਣ ਬਣਾ ਕੇ ਕਾਕੇ ਸੋਨੇ ਉਹ ਨਿਰਗੁਣ ਨਰਨ ਹੁਣ ਕੀ ਗਲ ਕਹਿੰਦਾ ਸੰਤ ਮਣੀ ਸਿੰਘ ਤੇਰੀ ਸੋਨੇ ਦਾ ਕੋਈ ਪੁਕਾਰ ਸੰਤ ਮਣੀ ਸਿੰਘ ਤੇਰੀ ਦੀ ਕਿਸ ਨੇ ਪੁਕਾਰ ਹੀ ਨਹੀਂ ਸੁਣੀ ਸੰਤ ਮਣੀ ਸਿੰਘ ਤੇਰੀ ਸੁਨੇ ਦਾ ਕੋਈ ਪੁਕਾਰ ਮੇਰਾ ਪਰਦਾ ਤੇਰੇ ਉੱਪਰ ਛਾਇੰਦਾ ਮੇਰਾ ਪਰਦਾ ਤੇਰੇ ਉੱਪਰ ਛਾਇੰਦਾ ਅਸਲ ਗੱਲ ਜੀ ਹਰ ਵਾਣੀ ਜੋ ਕਹਿੰਦੀ ਹੈ ਜੇ ਉਸ ਤੇ ਚੱਲਾਂਗੇ ਤਾਂ ਬਚ ਜਾਵਾਂਗੇ ਜੇ ਸਟੇਜ ਅਕਾਲ ਪੁਰਖ ਦੀ ਸਟੇਜ ਤੇ ਖਲੋ ਕੇ ਮਨ ਮਤਨਾ ਅਰਥ ਕਰਕੇ ਜਾਂ ਸਮਝਾ ਕੇ ਚਲੇ ਜਾਵਾਂਗੇ ਇਦਾਂ ਫਿਰ ਉਹ ਜਿਹੜਾ ਡੰਡਾ ਹੈ ਸਤ ਰੰਗ ਡੰਡਾ ਇਹ ਇਹਨੇ ਫੇਰਨਾ ਹੀ ਥੇਨਾ ਟੋਏ ਟੋਪਿਆਂ ਕਰੇ ਸਫਾਈਆ ਜਿਸ ਦੇ ਹੱਥ ਵਿੱਚ ਪੜਿਆ ਸਤ ਰੰਗ ਦਾ ਡੰਡਾ ਅੱਗੇ ਸੰਤ ਮਣੀ ਸਿੰਘ ਤੇਰੀ ਸੁਣੇ ਨਾ ਕੋਈ ਪੁਕਾਰ ਮੇਰਾ ਪਰਦਾ ਤੇਰੇ ਉੱਪਰ ਛਾਂਦਾ ਅੰਤ ਫੇਰ ਆਵੇ ਦੂਜੀ ਮੈਂ ਕੀ ਇਸ ਤਿਆਗ ਕਰ ਲਾ ਮਹਰ ਸੰਦੇਜ ਅੰਤੋਂ ਫੇਰ ਆਵੇ ਦੂਜੀ ਵਾਰ ਨਿਰਗੁਣ ਨਿਰਗੁਣ ਮੇਲ ਤੇਰਾ ਮੇਲ ਨਿਰਗੁਣ ਨਾਲ ਹੋਣਾ ਸੱਜਣਾ ਨਿਰਗੁਣ ਨਿਰਗੁਣ ਮੇਲ ਮਿਲਾਈਂਦਾ ਦਿਵਸ ਦਿਹਾੜਾ ਕਰ ਵਿਚਾਰ ਸਾਚਾ ਪੇਵ ਆਪ ਭੁਲਾਇਂਦਾ ਕੌਣ ਸਰਪ ਆਤਮਾ ਦਾ ਪਰਮਾਤਮਾ ਜੋਤੀ ਜੋ ਸਰੂਪ ਆਰਾ ਬਪਣੇ ਕਿਰਪਾ ਕਰ ਆਪਣਾ ਹੁਕਮ ਆਪ ਵਰਤਾਇਂਦਾ ਆਪਣਾ ਹੁਕਮ ਆ ਵਰਤਾ ਰਿਹਾ ਹੈ संत मणि सिंह सच संदेशा सारे सुन लियो हुण कल्ली गल संत मणि सिंह वास्ते नहीं है गल है संत मणि सिंह सच संदेशा सरगुण निर्गुण निर्गुण सरगुण आप जनाईया कौन सरगुण तो निर्गुण निर्गुण तो सरगुण ये आप गल करे है निरकार निर्वैर पुरख काल वटाए वेसा कौन वेस बटाएगा पुरख अकाल वटाए वेसा ਸਿੰਘ ਸ਼ੇਰ ਪੰਦ ਤੱਕ ਪੰਜ ਤਤ ਨਜ਼ਰ ਨਾ ਆਈ ਪੰਜ ਤਤ ਸਿੰਘ ਸ਼ੇਰ ਨਜ਼ਰ ਨਾ ਆਈ ਆ ਉਹ ਮਣੀ ਸਿੰਘ ਨੇਤਰ ਏਕਾ ਪੇਖਾ ਦੋਵੇ ਲੋਇ ਨਾ ਕੋਈ ਵੜਿਆਈ ਆ ਪ੍ਰਗਟ ਹੋਵੇ ਮਾਜੇ ਦੇਸ਼ਾ ਸੰਬਲ ਰੁਤ ਆਪ ਇਹ ਹੁਕਮ ਬਤਾਇਆ ਸੰਬਲ ਰੁੱਤ ਆਪ ਸੁਹਾਏ ਦਾ पकड़ उठाए नर नरेशा तो उनकी ने उठाया है नर नरेश ने उठाया नर नरेशा नर नारायण सच्चा शैन शाहिया ज्योति जोश स्वरूप आप अपने कृपा का करे खेल बे परवाहिया अगे हरवाणी बहुत लंबी है वीर जी खड़े हो एक ਛੋਟੀ ਜੀ ਦੋ ਤਿੰਨ ਲਾਈਨਾਂ ਹੈ ਉਹ ਮੈਂ ਮਾਫੀ ਚਾਹਾਂਗਾ ਬੇਤੂ ਕਿ ਉਸਿਲ ਕੀ ਗਲ ਹੋਈ ਸੀ ਸੰਤ ਮਣੀ ਸਿੰਘ ਤੇਰਾ ਰੂਪ ਅਨੂਪ ਜੋਤ ਸਰੂਪ ਤੇਰੇ ਦਰ ਮੰਗਾਉਣਾ ਰੂਪ ਰੰਗ ਰੇਖ ਨ ਕੋਈ ਬਖਾਏਂਦਾ ਗੁਰ ਗੁਰ ਸਿਖਾਂ ਤੇਰੇ ਨਾਲ ਮਿਲਾਉਣਾ ਆਪਣੀ ਹੱਥੀ ਗੰਢ ਦਿਵਾਉਣਾ ਆਪਣੀ ਹੱਥੀ ਗੰਢ ਦਿਵਾਉਣਾ ਪਰਮੇਸ਼ਰ ਤਦ ਮੈਂ ਗੁਰਮੁਖ ਖਾਤ ਨਾ ਤੁਮ ਆ ਕੇ ਲਵਾਵਾਂਗਾ अपनी हथी गंड दवागा एक परमेश्वर ने कहा सुनो हकीकी क्या परमेश्वर है? ज्योति जो स्वरूप पर आप अपनी कृपा कर करे खेल साचा हा साचा खेल करे कृपा कर, निर्गुण निर्गुण हो उजियार निर्गुण निर्गुण ले बुलाया पहली असू साचे विहार विवहारी आप कराइया सचखंड बनाए सच्चा ਦਰبار ਲੋਕਮਾਤ ਦੇ ਵੜਿਆਈਆ ਕਿੱਥੇ ਵੜੇ ਦੇ ਰਿਹਾ ਲੋਕਮਾਤ ਕਾ ਦੂ ਪਹਿਲੀ ਅਸੂ ਸੱਚ ਵਿਹਾਰ ਵਿਵਹਾਰੀ ਆਪ ਕਰਾਏ ਜਾਂ ਸੱਚਖੰਡ ਬਣਾਏ ਸੱਚਾ ਦਰਬਾਰ ਲੋਕਮਾਤ ਦੇ ਵੜਿਆਈਆ ਨਿਰਗੁਣ ਜੋਤ ਕਰ ਉਜਾਰ ਨਿਰਵੈਰ ਆਸਣ ਲਾਇਆ ਸ਼ਾਹ ਬਾਦਸ਼ਾਹ ਬਣ ਸੱਚੀ ਸਰਕਾਰ ਕਰੇ ਖੇੜ ਸੱਚਾ ਸ਼ੈਨ ਸ਼ਾਇਆ ਸ਼ਬਦ ਪਰਵਾਨਾ ਦੇਵੇ ਏਕਾ ਵਾਰ ਕਿੰਨੀ ਵਾਰ ਇਹ ਸਾਰੇ ਅਨੁਹਾਇਤਾ ਇੱਕ ਵਾਰ ਆ ਉਸਨੇ ਵਾਰ ਵਾਰ ਨਹੀਂ ਆ ਕੇ ਦੇਣੀ ਇਹ ਜਿਹਨੇ ਮੰਨ ਲਿਆ ਤਾਂ ਠੀਕ ਹੈ ਨੇਤਾ ਇਹਦੇ ਕੋਲੋ ਛੜਬਾਰਾ ਹੋਣਾ ਹੀ ਹੋਣਾ ਫੇਰ ਕੋਦੇ ਅੰਦਰ ਵਾਲਾ ਨਾ ਕਿਸ ਨੂੰ ਲੱਭਿਆ ਤਾਂ ਨਾ ਕਿਸੇ ਨੂੰ ਮਿਲਣਾ ਇਹ ਅਕਲ ਵੀ ਕਹਦੀ ਅਕਲ ਕਹੇ ਮੈਂ ਆਪਣੀ ਅਕਲ ਨਾਲ ਲੱਭ ਸਕੀ ਭਗਵਾਨ ਇਹ ਗੱਲ ਯਾਦ ਰੱਖ ਲੈ ਦੋ ਲਾਈਨ ਹੋਰ ਪਲੀਜ਼ ਮਾਫ਼ ਕਰਨਾ ਸ਼ਬਦ ਪਰਵਾਨਾ ਦੇਵੇ ਏਕਾ ਵਾਰ ਦੂਸਰ ਏਲ ਚੀਨਾ ਕੋਈ ਰਲਾਈਆ ਦੂਸਰ ਏਲ ਚੀ ਨਾਲ ਨਾ ਕੋਈ ਰਲਾਈਆ ਸੁਣ ਸੰਦੇਸ਼ ਆਉਣਾ ਚਲ ਦਰਵਾੜ ਦਰ ਦਰਵਾਜਾ ਦੇ ਸਮਝਾਈਆ ਸੰਬਲ ਨਗਰ ਧਾਮ ਨਿਆਰ ਸੰਬਲ ਨਗਰ ਧਾਮ ਨਿਆਰ ਗੋਬਿੰਦ ਗਾ ਕੇ ਗਿਆ ਅੰਤਮ ਭਾਈਆ ਇਹ ਗੋਬਿੰਦ ਪਾਸ਼ਾ ਗਾ ਕੇ ਗਈ ਸੀ ਕਦੂ ਗਾਇਆ ਸੀ ਅੰਤ ਨੂੰ ਬਲੀ ਕਿਸੇ ਨੇ ਸਵਾਲ ਕੀਤਾ ਸੀ ਮੈਨੂੰ ਕਿ ਨਹੀਂ ਗੋਬਿੰਦ ਨੇ ਨਹੀਂ ਸੀ ਗਾਇਆ ਫਿਰ ਸੁਣ ਲੋ गोविंद गा कह गया अंतम माहिया औना पुछ के सच्चे यार कौन कुटे फेरा पाईया केड़ी कुंड विच तू आऊंगा अगू बोल कहे आप करतार शब्दी शब्द शब्द, शब्द जन्हिया जिस दर चार युग दे बिछड़े गुरमुख बैठे मीत मुरार तिस दर जाना वाहो दाहिया अगू मिले आप निरंकार बैठा आस तकाई है ओ भी आस लेते बैठा परमात्मा ज्योति जोस रूप आप अपनी कृपा कर अपना प्रेम आप को लायीया अपना प्रेम परमात्मा ने सज्जनों आप को ले आए ग्रंथ नाम बदास से जितो छडी है 1100 1200 के बाद थी लिखे ये काल पोख की स्टेज है इतने किसी को कोई मान नहीं होना चाहिए ਕਿਉਂਕਿ ਉਹਨੇ ਸਾਨੂੰ ਆ ਕੇ ਕੋਜਿਆਂ ਕਮਲਿਆਂ ਨੂੰ ਲਿਬੜਿਆਂ ਨੂੰ ਚਿਕੜਿਆਂ ਨੂੰ ਆ ਕੇ ਆਪਣੀ ਚਰਨੀ ਲਾਇਆ ਮਾਤਾ ਸੋ ਮੈਂ ਮਾਫੀ ਚਾ ਮੰਗਾ ਸ਼ਬਦ ਪੜਦੇ ਆ ਗਲਤੀਆਂ ਜ਼ਰੂਰ ਹੋ ਜਾਂਦੀਆਂ ਆ ਬੱਚਾ ਆਹ ਹੈ ਜਾਂ ਆ ساری ਹਰ ਸੰਗਤ ਮਾਫ ਕਰੇ ਭਿਉਰ ਸੇਂਛਾ ਜੀ ਵੀ ਮਾਫ ਕਰ ਦੇ ਪੰਜ ਜਗਾਂ ਰਿਆਨ ਹਰ ਸੰਗਤ ਜੀ ਉੱਚੀ ਬਾਜ ਸਾ ਦਿਓ ਸੋ ਹਮਾਰਾਈ ਸੇ ਸੰਗ ਵਿਸ਼ਨੋ ਭਗਵਾਨ ਦੀ ਜ ਸੋਹਣ ਮਹਾਰਾਹੀਸ਼ ਸੰਗ ਵਿਸ਼ਨੋ ਭਗਵਾਨ ਦੀ ਜ ਸੋਹਣ ਮਹਾਰਾਹੀਸ਼ ਸੰਗ ਵਿਸ਼ਨੋ ਭਗਵਾਨ ਦੀ ਜ ਸੋ